ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਪੱਟੀ ਮੋੜ ਤੋਂ ਕੋਈ 5-7 ਕਿਲੋਮੀਟਰ ਦੀ ਦੂਰੀ ਤੇ ਪਿੰਡ ਘਰਿਆਲਾ, ਨਾਲ ਲੱਗਦੇ ਪਿੰਡ ਧਗਾਣਾ, ਧਾਰੀਵਾਲ, ਸ਼ਹੀਦ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ।
ਉੱਥੇ ਲਾ 2 ਮਿੰਟ।
ਇੰਦਰਜੀਤ ਵੀਰ ਹੁਣਾਂ ਦੇ ਫਾਰਮ ਤੇ ਆਏ ਆ ਦੋਸਤੋ। ਤਕਰੀਬਨ ਪਹਿਲਾਂ ਵੀ ਮਾਲ ਕਾਫੀ ਆਪਾਂ ਤੁਹਾਨੂੰ ਦਿਖਾਇਆ ਇਸ ਕਿੱਲੇ ਤੋਂ। ਅੱਜ ਇਸ ਵੀਡੀਓ ਦੇ ਵਿੱਚ ਦੋ ਐਨੀਮਲ ਦਿਖਾਉਣੇ ਆ, ਸੂਏ ਸੂਏ ਪਸ਼ੂ ਆ। ਇੱਕ ਮੱਝ ਦਿਖਾ ਦਿਆਂਗੇ, ਤਕਰੀਬਨ 15-14 ਲੀਟਰ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ। ਇੱਕ ਵਹਿੜ ਦਿਖਾ ਦਿਆਂਗੇ, ਠੀਕ ਹੈ ਜੀ। ਸੂਏ ਸੂਏ ਪਸ਼ੂ ਆ, ਕੋਈ ਵੀ ਭਰਾ ਆਪਣਾ ਖਰੀਦਦਾਰ ਆ ਰਿਹਾ, ਆਪਣੀ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਤਸੱਲੀ ਕਰ ਲਿਓ। ਮਾਲ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਇਆ ਗਿਆ ਰਹਿੰਦਾ, ਵਪਾਰ ਲਾਈਨ ਦਾ ਜਿਹੜਾ ਕੰਮ ਹੈਗਾ। 21 ਮਈ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਦੋਸਤੋ ਕੋਈ ਸ਼ਾਮ ਦੇ 4 ਵਜੇ ਦਾ। ਪੂਰੀ ਗੱਲਬਾਤ ਕਰਦੇ ਹਾਂ। ਮਾਲਵੇ ਵਾਲੀ ਸਾਈਡ ਤੋਂ ਕਿਸੇ ਭਰਾ ਨੇ ਆਉਣਾ, ਹਰੀਕੇ ਪੱਤਣ ਤੋਂ ਪੱਟੀ ਮੋੜ ਤੁਸੀਂ ਵਿਜ਼ਿਟ ਕਰੋਗੇ। ਪੱਟੀ ਮੋੜ ਤੋਂ ਇੱਕ ਸੜਕ ਜਿਹੜੀ ਵਲਟੋਹਾ ਖੇਮਕਰਨ ਨੂੰ ਜਾਂਦੀ ਹੈ, ਠੀਕ ਹੈ ਜੀ। ਇਸੇ ਸੜਕ ਦੇ ਉੱਪਰ ਪਿੰਡ ਘਰਿਆਲਾ ਆਉਂਦਾ ਤੇ ਘਰਿਆਲੇ ਦੀਆਂ ਬਾਹਰ ਬਾਈਕਾਂ ਨੇ, ਠੀਕ ਹੈ ਜੀ, ਇੱਧਰ ਧਗਾਣੇ ਸ਼ਹੀਦ ਪਿੰਡ ਵਾਲੀ ਸਾਈਡ, ਠੀਕ ਆ। ਸਭ ਤੋਂ ਪਹਿਲਾਂ ਇੰਦਰਜੀਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਵੀਰੇ, ਸਤਿ ਸ਼੍ਰੀ ਅਕਾਲ।
ਹੋਰ ਵੀਰੇ, ਠੀਕ ਠਾਕ?
ਕਿਰਪਾ ਕਿਰਪਾ ਗੁਰੂ ਰਾਮਦਾਸ।
ਇੰਦਰਜੀਤ, ਚਲੋ ਵੀਡੀਓ ਆਪਾਂ ਵਿੱਚ ਕਹਿੰਦਾ ਸਬੱਬ ਨਹੀਂ ਬਣਿਆਗਾ, ਮਾਲ ਬਾਕੀ ਆਉਂਦਾ ਰਿਹਾ ਤੇ ਇਸੇ ਤਰ੍ਹਾਂ ਜਿਹੜਾ ਤੁਸੀਂ ਵੇਚ ਕਰਦੇ ਰਹੇ ਜੀ।
ਹਾਂਜੀ ਵੀਰ ਜੀ, ਡੇਲੀ ਰੂਟੀਨ 'ਚ ਹੀ ਆਉਂਦਾ ਰਿਹਾ ਤੇ ਸੇਲ ਹੁੰਦਾ ਰਿਹਾ ਵਾ।
ਠੀਕ ਆ।
ਹਾਂਜੀ ਬਾਬਾ, ਸਬੱਬ ਹੀ ਨਹੀਂ ਬਣਿਆ ਆਪਣਾ। ਤੁਹਾਨੂੰ ਇੱਕ ਦੋ ਵਾਰੀ ਫੋਨ ਕੀਤਾ ਇਹ ਤੇ ਨਾ ਤੁਹਾਡਾ ਰੁਕ ਪਿਆ, ਨਾ ਆਪਣਾ ਹੀ ਵਿਕ ਜਾਂਦਾ ਰਿਹਾ ਮਾਲ।
ਨਾ ਠੀਕ ਆ, ਠੀਕ ਆ।
ਹਾਂਜੀ
ਅੱਛਾ ਇੰਦਰਜੀਤ ਵੀਰੇ, ਅੱਜ ਦੋ ਐਨੀਮਲ, ਵੈਸੇ ਮਾਲ ਤਾਂ ਅੱਜ ਮਤਲਬ ਤਿੰਨ ਚਾਰ ਕੁ ਵਿਖਾਉਣੇ ਸੀ ਨਗ।
ਹਾਂਜੀ, ਇੱਕ ਦੋ ਨਗ ਵਿੱਚੋਂ ਵਿਕ ਗਏ ਆ।
ਠੀਕ ਆ।
ਹਾਂਜੀ
ਦੋ ਆਪਣੇ ਕੋਲ ਨਗ ਆ, ਇੱਕ ਤਾਂ ਮੱਝ ਚੰਗੇ ਦੁੱਧ ਤੇ ਚੱਲਣ ਡਈ ਆ ਵੀਰੇ।
ਹਾਂਜੀ ਹਾਂਜੀ, ਇਹ 15 ਕਿਲੋ ਦੁੱਧ ਹੋਰ ਰਾਜ ਵੀਰੇ, ਬਾਕੀ ਆਪਾਂ 14 ਦੀ ਗਰੰਟੀ ਦਾਂਗੇ।
ਠੀਕ ਆ।
ਹਾਂਜੀ ਹਾਂਜੀ,
ਲਓ ਵੀ 15 ਕਿਲੋ ਦੁੱਧ ਤੇ 14 ਕਿਲੋ ਦੀ ਗਾਰੰਟੀ ਤਸੱਲੀ ਤੇ ਜਾਊਗੀ, ਠੀਕ ਆ। ਅੱਜ ਕਿੰਨੇ ਦਿਨ ਹੋ ਗਿਆ ਭਰਾ ਇਹਨੂੰ?
ਇਹਨੂੰ ਰਾਜ ਵੀਰੇ 24-25 ਦਿਨ ਹੋ ਗਏ ਸੂਈ ਨੂੰ।
24-25 ਦਿਨ, ਮਗਰ ਕੱਟਾ ਇਹਦੇ ਹਨਾ।
ਕੱਟਾ ਮਗਰ ਇਹਦੇ।
ਲਓ ਵੀ 24-25 ਦਿਨ ਦਾ ਸਮਾਂ ਹੋ ਗਿਆ, ਮਗਰ ਕੱਟਾ ਮੇਲ ਕਾਫ ਆ। ਤੇ ਬਾਕੀ ਟਾਈਮ ਦੇ ਅਕੋਰਡਿੰਗ ਥੋੜੀ ਜਿਹੀ ਤੁਸੀਂ ਜੱਜਮੈਂਟ ਕਰ ਲਓਗੇ, 3, 3:30, 4 ਵਜੇ ਦਾ ਸਮਾਂ ਸ਼ਾਮ ਦਾ।
4 ਦੀ ਰਾਜ ਵੀਰੇ ਚਵਾਈ ਇਹਦੀ ਵੀਡੀਓ ਦਾ ਕਰਕੇ ਆਪਾਂ ਕੀਤੀ ਆ ਟਾਈਮ ਤੋਂ।
ਮਾਰਨਿੰਗ ਸਵੇਰ ਚੁਆਈ 4 ਵਜੇ ਕੀ।
ਹਾਂ, 4 ਵਜੇ ਦੀ। ਹਾਂਜੀ,
ਠੀਕ ਆ। ਸੋ ਭਾਂਡੇ ਭੁੰਡੇ ਦੀ ਦੋਸਤੋ ਬਹੁਤ ਖੂਬਸੂਰਤ ਆ, ਨਿੱਗਰ ਹਵਾਨਾ ਚੱਡਾ, ਲੇਵੇ ਦੀ ਬਣਤਰ ਤੁਸੀਂ ਵੇਖ ਕੇ ਜੱਜ ਕਰ ਜਾਓਗੇ, ਠੀਕ ਆ ਜੀ। ਸੋ 15 ਕਿਲੋ ਦੁੱਧ, 14 ਦੀ ਗਰੰਟੀ ਤਸੱਲੀ।
ਸਾਫ ਸੁਥਰੀ ਬੜੀ, ਚਵਾਈ ਬੜੀ ਲੱਗੀ ਹੋਈ ਝੋਟੀ ਨੂੰ।
ਸੋ ਚਵਾਈ ਆਪਾਂ ਤੁਹਾਨੂੰ ਵਿੱਚੇ ਵੀ ਕਰਕੇ ਦਿਖਾਵਾਂਗੇ ਭਰਾਵਾਂ ਨੂੰ, ਠੀਕ ਆ ਜੀ। ਕੱਦ ਵੱਡਾ ਇਸ ਮੈਂਹ ਦਾ, ਫੇਸ ਕੁਆਲਿਟੀ ਵਿਖਾ ਦਈਏ ਤੁਹਾਨੂੰ ਲਾਗੇ ਤੋਂ, ਗੋਲ ਸਿੰਗ ਆ, ਬਹਿਣੀ ਵਾਲੀ ਸਾਈਡ ਤੋਂ ਦਿਖਾ ਦਿੰਦੇ ਆ। ਆਹ ਕਰੋ ਚੈੱਕ। ਸੋ ਵੇਨਸ ਵੂਨਸ ਕਾਫੀ ਜ਼ਿਆਦੀਆਂ ਹਵਾਨੇ ਚੱਡੇ ਦੇ ਉੱਪਰ ਤੇ ਮੁੱਠੀ ਮੁੱਠੀ ਥਣ ਆ ਨੋਕ ਵਾਲਾ। ਸੋ ਚਵਾਈ ਕਿਦਾਂ ਦੀ ਆ ਤੁਸੀਂ ਸਾਰੇ ਭਰਾਵਾਂ ਨੇ ਨਾਲ ਦੀ ਨਾਲ ਹੀ ਦੇਖ ਲੈਣੀ ਆ। ਸੋਹਣਾ ਪਿੱਠ ਪੂੜਾ ਤੇ ਪੂਰੀ ਰਾਜੀ ਆ, ਫੁੱਲ ਵਜਨ weight ਦੇ ਵਿੱਚ ਇਹ ਮੱਝ, ਠੀਕ ਆ ਜੀ। ਤੇ ਸੂਬਿਆਂ ਦੇ ਵਿੱਚ ਇੰਦਰ ਜੀ ਇੱਕ ਵਾਰੀ ਫਿਰ ਕਨਫਰਮ।
ਇਹ ਰਾਜ ਵੀਰੇ ਦੂਜਾ ਸੂਆ ਹੈ, ਓਰੀਜਨਲ ਦੂਜਾ ਸੂਆ ਵਾ।
ਦੂਜਾ। ਠੀਕ ਹੈ ਵੀਰੇ,
ਉਹ ਤੀਜੇ ਵੀ ਮੰਨ ਲਿਆ ਕੋਈ ਵੱਡੀ ਗੱਲ ਨਹੀਂ, ਪਰ ਦੂਜਾ ਸੂਆ ਵਾ, ਆਪਾਂ ਆਪਦੇ ਖਾਸ ਰਿਸ਼ਤੇਦਾਰਾਂ ਤੋਂ ਲੈਂਦੀ ਆ।
ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਲਓ ਵੀ ਇੱਕ ਵਾਰੀ ਆਪਾਂ ਤੁਹਾਨੂੰ ਖੋਲ ਕੇ ਤੋਰ ਕੇ ਦਿਖਾ ਦਿੰਨੇ ਆ। ਪੂਰਾ ਜੰਪ ਵਾਲਾ ਕਰਮ ਵਾਲੀ ਨੂੰ, ਠੀਕ ਆ ਜੀ। ਫੁੱਲ ਵਜਨ weight ਆ, ਹੈਵੀ ਬਾਡੀ weight ਆ, ਠੀਕ ਆ ਜੀ। ਸੋ ਚਵਾਈ ਬਿਲਕੁਲ ਓਕੇ ਰਿਪੋਰਟ ਹੋਊਗੀ, ਕੋਈ ਸੱਜਣ ਨੇ ਘਰੇ ਰੱਖਣੀ ਆ।
ਐਂ ਹੀ ਕਰ ਲਈ।
ਤਕਰੀਬਨ ਕੋਈ 15-16 ਲੀਟਰ ਜਾਂ 15-14 ਸਿਰਾ ਹੀ ਪਸ਼ੂ ਮੇਰੇ ਭਰਾ ਲੱਭਦੇ ਹੁੰਦੇ ਆ। ਹਰੇਕ ਨੂੰ ਹੁੰਦਾ ਵੀ ਚਲੋ ਗਾਂਹ ਕਿਸੇ ਦੁੱਧ ਬਾਅਦ ਦੇ ਵਿੱਚ ਕੋਈ ਚੰਗਾ ਡੇਅਰੀ ਦੇ ਵਿੱਚ ਹਿੱਸਾ ਪਾ ਦੇ ਪਸ਼ੂ, ਕੋਈ ਦੁੱਧ 15-14 ਲੀਟਰ ਆਪਾਂ ਨੂੰ ਚਾਹੀਦਾ, ਠੀਕ ਆ। ਬਹੁਤ ਸੋਹਣਾ ਪਿੱਠ ਪੂੜਾ ਕਰਮ ਵਾਲੀ ਨੂੰ ਤੇ ਚੰਗੇ ਭਾਂਡੇ ਦੇ ਵਿੱਚ। ਤੇ ਸਵੇਰ 4 ਵਜੇ ਦੀ ਚਵਾਈ ਹੋਈ ਆ, ਹੁਣ 4 ਵੱਜ ਗਏ ਆ, ਠੀਕ ਆ ਜੀ। ਸੋ ਟਾਈਮ ਤੋਂ ਟਾਈਮ ਜਿਹੜੀ ਤੁਸੀਂ ਵੇਖ ਸਕਦੇ ਬਣੀ ਥਣੀ।
ਫੇਰ ਰਾਜਵੀਰ ਵੇਖੋ ਕਿੱਡੀ ਆ ਤੇ ਪੁੱਠ ਪੁੜਾ ਕਿੱਡਾ ਝੋਟੀ ਦਾ।
ਠੀਕ ਆ ਬਈ।
ਬਾਕੀ ਤਾਂ ਬਰਾਬਰ ਉਤਾਰਨਾ ਧਾਰਾ ਦਾ ਥੋੜਾ ਜਿਹਾ ਥਣ ਮਾੜਾ ਜਿਹਾ ਭਾਰਾ ਵਿਖਾਉਂਦੀ, ਇਹਦਾ ਮਾੜਾ ਦੰਦੀ ਵੱਢੀ ਬੱਚੇ ਨੇ, ਉਹਦਾ ਕਰਕੇ ਥੋੜਾ ਜਿਹਾ ਨਾ ਭਲ ਜੀ ਸੋਜ ਜੀ ਮਾੜੀ ਜੀ ਪਈ, ਉਹ ਕੋਈ ਚੱਕਰ ਨਹੀਂਗਾ।
ਠੀਕ ਆ।
ਹਾਂਜੀ ਹਾਂਜੀ। ਨਿਆਣਾ ਚੋਲੇ, ਸਿਆਣਾ ਚੋਲੇ, ਰਾਜਵੀਰੇ ਮਿੱਠੀ ਬੜੀ ਆ।
ਆ
ਇਹ ਨਹੀਂ ਵੀ ਹੁਣ ਚੋਈ ਆਪਾਂ ਤੇ ਭਾਵੇਂ ਘੰਟੇ ਨੂੰ ਫੇਰ ਬੱਚਾ ਛੱਡ ਕੇ ਬਹਿ ਜਾਓ, ਹਿੱਲਣਾ ਨਹੀਂ, ਭਾਵੇਂ ਜਿੰਨੀ ਮਰਜ਼ੀ ਚੋਈ ਜਾਓ।
ਠੀਕ ਆ।
ਠੰਡੀ ਸੀਲ ਇੰਨੀ ਆ ਕਿ ਕਹਿਣ ਦੀ ਗੱਲ ਨਹੀਂ ਗੀ।
ਠੀਕ ਆ। ਇੰਦਰਜੀਤ, ਕੀ ਮੁੱਲ, ਕੀ ਡਿਮਾਂਡ ਕਰਦੇ ਪਏ ਜੀ?
ਮੁੱਲ ਤਾਂ ਰਾਜਵੀਰੇ ਜਿੱਡੀ ਹੁਣ ਮੱਝ ਆ ਵੱਡੀ ਫੁੱਲ, ਜਿੰਨਾ ਦੁੱਧ ਆ ਤੇ ਭਾਵੇਂ 1.5 ਲੱਖ ਰੁਪਈਆ ਹੱਕ ਰੱਖਦੀ ਵਿਕਣ ਦਾ ਵੀ ਤੇ ਮੰਗ ਵੀ ਲਈਏ, ਪਰ ਆਪਾਂ ਸਾਰੀਆਂ ਛੋਡਾ ਛਾਡਾ ਕਰਕੇ ਮੁੱਲ ਫਿਕਸ ਹੀ ਹੋਣਗੇ।
ਹੂੰ ਹੂੰ
ਭੈਣ ਭਰਾਵਾਂ ਨੂੰ ਆਪਾਂ ਪਹਿਲਾਂ ਕਹਿ ਦਈਏ ਵੀ ਜਿਆਦਾ ਭੰਨ ਤੋੜ ਨਾ ਕਰਿਆ ਜੇ।
ਹਾਂਜੀ,
ਇਹ 1,35,000 ਦੀ ਜੱਸ ਨੂੰ ਆਪਾਂ ਦੇਣੀ ਆ ਝੋਟੀ।
1.35 ਦੀ।
ਹਾਂਜੀ, ਇਹ ਦੇਣੀ ਆ। ਬਾਕੀ 15 ਕਿਲੋ ਵਾਲੀ ਇਸ ਤਰ੍ਹਾਂ ਹੀ ਝੋਟੀ ਜੇ ਆਪਾਂ ਨੂੰ ਕੋਈ ਫੋਨ ਕਰੂਗਾ ਵੇਚਣੀ ਹੋਊ ਤੇ ਆਪਾਂ ਲੈ ਵੀ ਲਾਂਗੇ।
ਠੀਕ ਆ।
ਹਾਂਜੀ
ਲਓ ਵੀ 1.35 ਦੀ ਦੋਸਤੋ ਇਹ ਝੋਟੀ ਮਿਲ ਜੂਗੀ। ਡਿਮਾਂਡ ਮੇਰਾ ਵੀਰ ਭਾਵੇਂ ਕਈ ਥਾਵਾਂ ਤੇ ਹੋਵੇ ਤੇ ਚਲੋ 1.5 ਲੱਖ ਵੀ ਕੋਈ ਸੱਜਣ ਕਰੀ ਚੱਲੇ, ਪਰ ਜਿਹੜਾ ਲੈਣ ਦੇਣ ਆ ਇਹ 1.35 ਆ, ਠੀਕ ਆ।
ਹਾਂਜੀ।
ਸੋ ਚਵਾਈ ਤੁਸੀਂ ਨਾਲ ਦੀ ਨਾਲ ਦੇਖ ਲਓਗੇ, ਬਹੁਤ ਫਸਟ ਕਲਾਸ ਚਵਾਈ ਲੱਗੀ ਹੈ ਕਰਮ ਵਾਲੀ ਨੂੰ। ਬਾਕੀ ਚੱਡੇ ਲੇਵੇ ਦੀ ਓਨੀ ਗਾਂਹ ਤੇ ਓਨੀ ਪਛਾਂ। ਸੋ ਸੇਵਾ ਚੰਗੀ ਰਹੀ ਕਿਸੇ ਭਰਾ ਦੀ, ਉਤੋਂ ਦੀ ਸੇਵਾ ਆਈ ਤੇ ਹੋ ਸਕਦਾ ਵੀ ਕਰਮਾਂ ਹੋਰ ਵੱਧ।
ਦੁੱਧ ਤਾਂ ਰਾਜਵੀਰੇ ਵੇਖੋ ਗਰਮੀ ਦੇ ਹਿਸਾਬ ਨਾਲ ਤੂੜੀ ਪੈਂਦੀ ਆ, ਦੁੱਧ ਤਾਂ 17-18 ਕਿਲੋ ਵਾਲੀ ਆ ਝੋਟੀ, ਵੱਧ 1 ਕਿਲੋ ਚਲੋ ਜਾਂ 17 18 ਹੋਵੇ, 16 17 ਤਾਂ ਦੇ ਹੀ ਸਕਦੀ ਆ ਨਾ, ਹਰਿਆ ਪੱਠਾ ਹੋਵੇ ਜਾਂ ਮੌਸਮ ਚੰਗਾ ਹੋਵੇ ਤੇ ਮੈਂ ਕਹਿੰਦਾ ਸ਼ਾਬਾਸ਼ 14-15 ਕਿਲੋ ਦੁੱਧ ਜਿਹੜੀ ਦਿੰਦੀ ਬੜਾ ਹੈ।
ਆਹ ਆਹਾ ਵੀ ਇੱਕ ਪਾਸੇ ਹੁਣ ਇਹਨਾਂ ਦਿਨਾਂ 'ਚ ਸਾਰੇ ਪਾਸੇ ਤੂੜੀਆਂ ਪੈ ਰਹੀਆਂ, ਪੱਠਾ ਪੁੱਠਾ ਤੇ ਹੋਇਆ ਵੀ ਨਹੀਂ ਗਿਆ।
ਤੂੜੀਆਂ ਤੂੜੀਆਂ ਰਾਜਵੀਰ, ਤੂੜੀਆਂ ਵੀ ਨਵੀਆਂ ਇਹ ਗਰਮ ਹੁੰਦੀਆਂ ਨੇ, ਨਹੀਂ ਡੰਗਰ ਖੁੱਲ ਕੇ ਖਾਂਦਾ ਨਹੀਂਗਾ।
ਬਿਲਕੁਲ ਜੀ ਬਿਲਕੁਲ।
ਹਾਂਜੀ
ਬਾਕੀ ਗਰਮੀ ਵੀ ਇੱਕੇ ਵਾਰੀ ਹੁਣ ਪੈਣੀ ਸ਼ੁਰੂ ਹੋ ਗਈ ਆ।
ਬਿਲਕੁਲ ਹਾਂਜੀ, ਟੈਂਪਰੇਚਰ ਤੁਹਾਨੂੰ 42 43 ਤੇ ਆਮ ਚੱਲਣ ਦਿਆ ਤੇ।
ਸਹੀ ਹੈ, ਸਹੀ ਹੈ।
ਹਾਂਜੀ,
ਲਓ ਵੀ 1.35 ਦਾ ਦੋਸਤੋ ਇਹ ਨਗ ਮਿਲ ਜੂਗਾ। ਸੋ ਚਾਹਵਾਨ ਸੱਜਣ ਆਪਣੇ ਕਰ ਲਿਓ ਸੌਦਾ। ਚਵਾਈ ਇੱਕ ਵਾਰੀ ਪੂਰੀ ਤਸੱਲੀ ਨਾਲ ਮੇਰਾ ਭਰਾ ਅੱਗੇ ਪਿੱਛੇ ਕਰਕੇ ਵੀਡੀਓ ਨੂੰ ਦੇਖ ਲਿਆ ਜੀ। ਇੱਕ ਸੈਕਿੰਡ ਨੰਬਰ ਤੇ ਇੱਕ ਤੁਹਾਨੂੰ ਵਹਿੜ ਦਿਖਾ ਦਿੰਦੇ ਆ। ਇਹਦਾ ਵੀਰੇ ਕੀ ਵੇਰਵਾ ਜੇ?
ਇਹ ਰਾਜਵੀਰ ਤੀਜਾ ਸੂਆ ਜੇ, ਉਹਨਾਂ ਫਾਰਮ ਵਾਲੇ ਨੇ ਆਪਾਂ ਨੂੰ ਦੱਸਿਆ ਉਹਦੇ ਰਿਕਾਰਡਿੰਗ ਹਨਾ।
ਠੀਕ ਹੈ।
ਤੀਜਾ ਸੂਆ ਜੇ, ਦੁੱਧ ਦੇ ਥੱਲੇ 23-24 ਕਿਲੋ ਸੀ ਤੇ ਜਦੋਂ ਦਾ ਮੇਰਾ ਸਟਾਲਾ ਖਤਮ ਹੋ ਗਿਆ ਤੇ ਇੱਕ ਸਾਈਲੇਜ ਨਹੀਂ ਮੇਰੇ ਕੋਲ ਹੈਗਾ ਤੇ ਦੁੱਧ ਹੁਣ ਮਤਲਬ 18 ਕਿਲੋ ਆ ਇਹਦੇ ਥੱਲੇ, ਜਿਹੜਾ ਚਵਾਵਾਂ ਦੁੱਧ ਆ।
ਹਾਂ, 18 ਕਿਲੋ।
ਹਾਂ, 9 ਕਿਲੋ ਡੰਗ ਦਾ ਦੁੱਧ, ਜਿਹੜਾ ਮਰਜ਼ੀ ਭੈਣ ਭਰਾ ਆਪਾਂ 5 ਦਿਨ ਮੇਰੇ ਘਰੇ ਚੋਈ।
ਅੱਜ ਦਿਨ ਕਿੰਨੇ ਹੋ ਗਏ ਦੱਸੇ?
ਇਹਨੂੰ ਰਾਜ ਵੀਰੇ ਇਹਨੂੰ ਵੀ ਇੰਨੇ ਕੁ 25-26 ਦਿਨ ਹੋ ਗਏ।
25 26 ਦਾ ਤੀਜਾ ਕੁ ਸੂਆ ਹੋਊਗੀ ਇਹ।
ਤੀਜਾ ਸੂਆ ਰਾਜ ਵੀਰੇ।
ਲਓ ਵੀ 25 26 ਦਿਨ ਦਾ ਸਮਾਂ ਹੋ ਗਿਆ। ਵੱਛਾ ਮਗਰ ਆ, ਵੱਛਾ ਜੀ ਮਗਰ।
ਹਾਂਜੀ,
ਠੀਕ ਆ। ਸੋ 18 ਕਿਲੋ ਦੁੱਧ ਇਸ ਮੌਕੇ ਦੋਸਤੋ ਇਹਦੇ ਥੱਲੇ ਹਾਜ਼ਰ ਆ। ਬਾਕੀ ਚੱਡੇ ਭਾਂਡੇ ਦੀ ਆਪਾਂ ਤੁਹਾਨੂੰ ਥੋੜੀ ਲਾਗਿਓਂ ਵਿਖਾ ਦਿੰਦੇ ਆ। ਚੋਣ ਚਾਣੇ ਵੀ ਬਿਲਕੁਲ
ਇਹ ਇੱਕ ਨੰਬਰ ਦੀ ਰਾਜ ਵੀਰੇ। ਬਾਕੀ ਇਹ ਦੁੱਧ ਦਾ ਨਾ ਆਪਣਾ ਝੂਠ ਨਿਕਲੂਗਾ, ਇਹ ਨਹੀਂ ਆਪਾਂ ਇਹਦਾ ਮੱਝ ਦਾ 14 14 ਕਿਲੋ ਦੁੱਧ ਦੀ ਗਰੰਟੀ ਦਾ 14 ਦੱਸਿਆ ਤੇ 8 10 ਨਿਕਲਦਾ ਫਿਰੂਗਾ, ਉਹ ਵੀ ਗੱਲ ਨਹੀਂ। ਜੇ ਗਾਂ ਦਾ ਆਪਾਂ 18 ਦੱਸਿਆ ਤੇ 18 ਹੀ 14 13 14 ਨਹੀਂ ਨਿਕਲਦਾ।
ਠੀਕ ਹੈ, ਠੀਕ ਹੈ।
ਹਾਂਜੀ, ਕਹਿਣ ਨੂੰ ਤਾਂ ਵਿਖਾਲਾ ਤਾਂ ਰਾਜ ਵੀਰੇ 15 16 ਕਿਲੋ ਦੀ ਬਾਲਟੀ ਭਰ ਦਿੰਦੀ ਆ। ਵਿਖਾਲਾ ਤਾਂ 20 22 ਕਿਲੋ ਦਾ ਗਾਵਾਂ ਦੀ ਝੱਗ ਬੜੀ ਬਣਦੀ ਆ।
ਠੀਕ ਹੈ। ਲਓ ਵੀ ਇਹਦੀ ਜਿਹੜੀ ਦੋਸਤੋ ਇਹ ਡਿਟੇਲ ਆ, ਠੀਕ ਆ ਜੀ। 20 ਤੋਂ 25 22 25 ਕੁ ਦਿਨਾਂ ਦਾ ਸੂਆ, 5 25 ਕੁ ਦਿਨਾਂ ਦੀ ਸੂਈ ਆ, ਤੀਜਾ ਸੂਆ, ਵੱਛਾ ਮਗਰ ਆ ਤੇ 18 ਕਿਲੋ ਦੁੱਧ ਹਾਜ਼ਰ ਆ ਹੁਣ ਮੌਕੇ ਤੇ। ਸੋ ਚਵਾਈ ਚੰਗੀ ਹੋ, ਬਾਕੀ ਉਹ ਵੀ ਤੁਸੀਂ ਵੀਡੀਓ ਦੇ ਵਿੱਚ ਦੇਖ ਲਓਗੇ, ਕਿਉਂਕਿ ਪਸ਼ੂ ਪਹਿਲਾਂ ਜਿਹੜੀ ਦੋਸਤੋ ਆਪਣੀ ਨਰਕ ਪਰਖਾ ਕੋਈ ਤਸੱਲੀ ਕਰਕੇ ਖਰੀਦਿਆ ਜਾਂਦਾ, ਠੀਕ ਆ ਜੀ। ਕਿਉਂਕਿ ਕਿਸੇ ਭਰਾ ਨੂੰ ਪਸ਼ੂ ਦੇਣਾ ਉਸ ਤੋਂ ਪਹਿਲਾਂ ਜਿਹੜਾ ਪਸ਼ੂ ਆਪਣਾ ਜਿਹੜਾ ਮੰਨ ਕੇ ਘਰੇ ਰੱਖਣ ਮੰਨ ਕੇ ਜਿਹੜਾ ਖਰੀਦਿਆ ਜਾਂਦਾ। ਤੇ ਕੱਦ ਵੱਡਾ, ਕੋਈ ਵੀ ਸੱਜਣ ਸੌਦਾ ਕਰਦਾ ਵੱਡੇ ਕੱਦ ਵਿੱਚ, ਲੰਬਾਈ ਲੰਬੂਈ ਵਹਿੜ ਦੀ ਪੂਰੀ ਆ, ਠੀਕ ਆ। ਸੋ ਚੱਡੇ ਲੇਵੇ ਦੀ ਬਣਤਰ ਤੁਹਾਡੇ ਸਾਹਮਣੇ ਆ।
ਬਾਕੀ ਜਾਤ ਪਾਤ ਵਾਲੀ ਆ, ਜੇ ਕੋਈ ਸਾਇਲੇਜ ਵਗੈਰਾ ਪਾਊਗਾ ਤੇ 20 ਕਿਲੋ ਦੁੱਧ ਤੋਂ ਨਹੀਂ ਮਰਦੀ, 20 ਦਿੱਤੀ ਜਾਊਗੀ।
ਆਹ ਠੀਕ ਹੈ। ਇੰਦਰਜੀਤ ਵੀਰੇ, ਇਹਦਾ ਮੁੱਲ ਕੀ ਲੈਣ ਦੇਣ ਰਹੂਗਾ?
ਮੁੱਲ ਤਾਂ ਰਾਜ ਵੀਰੇ ਭਾਵੇਂ 65 70 ਜਿੰਨਾ ਮਰਜ਼ੀ ਕਰੀਏ, ਆਪਣੇ ਜਾਇਜ਼ ਮੁੱਲ ਹੋਣਗੇ। 50,000 ਦੀ ਰਾਜ ਵੀਰੇ ਸਿਰਫ ਦੇ ਦੇਣੀ ਆਪਾਂ, ਕੋਈ ਵਾਧਾ ਮੁੱਲ ਨਹੀਂ।
50,000 ਦੀ।
ਤੇ ਖਿੱਚ ਧੂ ਜਨਾ ਭੈਣ ਭਰਾ ਪੈਣ ਵੀ 40 ਲੈ ਲਾ 42 ਲੈ ਲਾ, ਉਹ ਕੰਮ ਨਾ ਭੈਣ ਭਰਾ ਕਰਨ।
ਹਾਂ,
18 ਕਿਲੋ ਦੁੱਧ ਵਾਲੀ ਗਾਂ ਵਾ, ਵੱਡੀ ਜਾਤ ਪਾਤ ਵਾਲੀ ਆ, 20 ਕਿਲੋ ਦੁੱਧ ਕਣੀ ਕੀ ਗਾਂ ਦਊਗੀ।
ਠੀਕ ਆ,
ਜੇ ਮਤਲਬ ਕਿ ਹਰਿਆ ਪੱਠਾ ਮਿਲੇ 20 ਕਿਲੋ ਵਾਲੀ 50,000 ਦੀ ਮਿਲਣੀ ਨਹੀਂ ਕਿਤੇ ਵੀ।
ਬਿਲਕੁਲ। ਲਓ ਵੀ 50,000 ਦੀ ਵੈੜ ਮਿਲ ਜੂਗੀ ਅੱਜ, ਠੀਕ ਆ ਜੀ। ਬਾਕੀ ਇਹ ਨਹੀਂ ਵੀ ਪਸ਼ੂ ਚਲੋ ਸੋਇਆ ਸਵਾਇਆ ਮੇਰਾ ਭਰਾ, ਇਹ ਨਹੀਂ ਕਿ ਵੀ ਕਿਸੇ ਚੀਜ਼ ਦੇ ਵਿੱਚ ਫਾਲਟ ਆ। ਕੱਦ ਵੱਡਾ, ਠੀਕ ਆ ਜੀ। ਬਾਕੀ ਦਿਨਾਂ ਦਾ ਵੇਰਵਾ ਤੁਹਾਨੂੰ ਦੇ ਦਿੱਤਾ। 18 ਕਿਲੋ ਹੁਣ ਮੌਕੇ ਤੇ ਇੱਥੇ ਆਣ ਕੇ ਮੇਰਾ ਭਰਾ ਕੋਈ ਚੋਗੇ ਆਪਣੀ ਨਿਗਾਹ ਦੇ ਵਿੱਚੋਂ ਕੱਢ ਲਿਆ ਜੇ, ਤਸੱਲੀ ਕਰ ਲਿਆ ਜੇ, 50,000 ਲੈਣ ਦੇਣਾ, ਠੀਕ ਆ ਜੀ, ਜਾਇਜ਼ ਰੇਟ।
ਆ ਬੱਚਾ ਨਹੀਂ ਜੇ ਰਾਜ ਵੀਰੇ ਉਹ ਛੱਡਦੇ, ਫਾਰਮ ਚੋਂ ਗਾਂ ਲਈ ਆ, ਬੇਸ਼ੱਕ ਪਿੱਛੇ ਵੀ ਲੈ ਜਾਂਗੇ ਆਪਾਂ।
ਆਹ
ਉਹ ਸ਼ੁਰੂ ਤੋਂ ਆਂਦੇ ਜਿਉਂ ਜੰਮ ਪਿਆ ਅਸੀਂ ਨਹੀਂ ਕਦੀ ਬੱਚਾ ਨਾ ਡੰਗਰ ਨੂੰ ਖਾਇਆ ਨਾ ਛੱਡਦੇ ਹਨਾ।
ਅੱਛਾ ਅੱਛਾ ਅੱਛਾ,
ਬੱਚੇ ਨੂੰ ਬਾਲਟੀ 'ਚ ਦੁੱਧ ਪਿਆਉਂਦੇ ਅਸੀਂ ਤੇ ਪੈਂਦਾ ਵੀ ਨਹੀਂ ਗਾ, ਧੱਕ ਧੱਕ ਪਾਈਦਾ, ਉਹ ਪੈਂਦਾ ਵੀ ਨਹੀਂ ਗਾ ਬੱਚਾ ਥੱਲੇ।
ਠੀਕ ਹੈ, ਅੱਛਾ ਠੀਕ ਆ।
ਹਾਂਜੀ
ਤੇ ਇਹ ਇੰਦਰਜੀਤ ਇਹਦਾ ਮੁੱਲ ਹੋ ਗਿਆ ਅੱਜ 50,000, ਬਾਕੀ ਹੋ ਜੂ ਮੌਕੇ ਤੇ ਥੋੜਾ ਪਤਾ ਨਾ,
ਹਾਂਜੀ, ਥੋੜਾ ਬਹੁਤਾ ਰਾਜ ਵੀਰੇ ਥੋੜਾ ਬਹੁਤਾ ਮਾਨਤਾ ਨਾ ਕਰਾਂਗੇ, ਕੋਈ ਜ਼ਿਆਦਾ ਨਹੀਂ ਹੋਣਾ।
ਚਲੋ ਜਿੰਨਾ ਵੀ ਹੋ ਸਕਦਾ।
ਜਾਇਜ਼ ਰੱਖਿਆ ਆਪਾਂ ਪਹਿਲੋਂ ਰਾਜ ਵੀਰੇ, ਕੋਈ ਜ਼ਿਆਦਾ ਨਹੀਂ ਮੰਗ ਕੀਤੀ ਆਪਾਂ।
ਬਿਲਕੁਲ।
ਹਾਂਜੀ,
ਲਓ ਵੀ ਪਹਿਲਾਂ ਜਿਹੜਾ ਦੋਸਤੋ ਜਾਇਜ਼ ਮੁੱਲ ਆ, ਬਾਹਲਾ ਕਸਾਈ ਕਸੂਈ ਦੇ ਵਿੱਚ ਚਲੋ ਪੈਣ ਦੀ ਲੋੜ ਨਹੀਂ ਰਹਿੰਦੀ ਕਿ ਜਦੋਂ ਪਹਿਲਾਂ ਇਹ ਮੁੱਲ ਜਾਇਜ਼ ਕੀਤਾ ਹੋਵੇ। ਬਾਕੀ ਵਹਿੜ ਤੁਹਾਨੂੰ ਆਪਾਂ ਹਰ ਇੱਕ ਪੱਖ ਤੋਂ ਦਿਖਾ ਦਿੱਤੀ ਹੈ, ਕੱਦ ਬੁੱਤ ਵਾਲੀ ਹੈ, ਬੇਲ ਬੂਲ ਚੰਗੀ ਹੈ, ਠੀਕ ਆ। ਤੇ ਇੱਧਰ ਮੱਝ ਦਿਖਾਈਏ, 15-14 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ ਮੌਕੇ ਤੇ। ਸੋ ਮੱਝ ਚੰਗੀ ਆ ਮੇਰਾ ਭਰਾ, ਹਰੇਕ ਨੂੰ ਹੁੰਦਾ ਵੀ ਚਲੋ ਪੱਠਾ ਡੱਕਾ ਪਾਉਣਾ, ਵੱਟ ਵੀ ਮਹਿੰਗੇ ਹੋਏ ਆ, ਮੱਝ ਝੋਟੀ ਚੰਗੀ ਹੋਵੇ, ਠੀਕ ਆ।
ਫੁੱਲ ਵੱਡੀ ਆ ਫੁੱਲ।
ਤੇ 14 ਕਿਲੋ ਇਹਦੇ ਥੱਲੇ ਦੁੱਧ, 1,35,000 ਦੀ ਤੁਹਾਨੂੰ ਇਹ ਝੋਟੀ ਮਿਲ ਜੂਗੀ।
ਇੰਦਰਜੀਤ ਵੀਰੇ, ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ ਆਈ 9855748728, 9855748728।
ਠੀਕ ਹੈ ਜੀ। ਤੋ ਦੋਸਤੋ, ਇਹ ਵੀਰ ਇੰਦਰਜੀਤ ਸਿੰਘ ਹੋਣੀ ਪਿੰਡ ਘਰਿਆਲੇ ਤੋਂ। ਮਾਲ ਆਉਂਦਾ ਰਹਿੰਦਾ, ਕੋਈ 2 4 5 ਨਗ ਜਿਹੜੇ ਆ ਆਏ ਗਏ ਰਹਿੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਨਗਾਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ। ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।